ਜਿਵੇਂ ਕਿ ਤੁਸੀਂ ਦੇਖਦੇ ਹੋ, ਅੱਜ ਅਸੀਂ ਅੰਮ੍ਰਿਤਸਰ ਦੇ ਵੱਲਾ ਮੰਡੀ ਦੇ ਵਿੱਚ ਪਹੁੰਚੇ ਆ। ਸਬਜ਼ੀਆਂ ਦੇ ਜਿਹੜੇ ਰੇਟ ਆ ਅਸਮਾਨੀ ਜਿਹੜੇ ਪਹੁੰਚੇ ਹੋਏ ਆ, ਤੇ ਅਸੀਂ ਗੱਲ ਕਰਦੇ ਆ ਦੁਕਾਨਦਾਰਾਂ ਦੇ ਨਾਲ ਕਿ ਸਬਜ਼ੀ ਜਿਹੜਾ ਮਹਿੰਗੀ ਹੋਣ ਦੇ ਜਿਹੜੇ ਕਾਰਨ ਆ ਉਹ ਕੀ ਨੇ। ਤੇ ਆਓ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਇਹ ਜਿਹੜਾ ਸਬਜ਼ੀਆਂ ਦੇ ਰੇਟ ਅਸਮਾਨੀ ਜਿਹੜੇ ਚੜੇ ਹੋਏ ਆ, ਕੀ ਕਹੋਗੇ ਕਿ ਜਿਹੜਾ ਕਰੇਲੇ ਦਾ ਭਾਅ ਆ ਕੀ ਹੈਗਾ ਇਸ ਟਾਈਮ?
करेला 50 रुपए।
ਤੇ ਮਿਰਚ ਜਿਹੜੀ ਹਰੀ ਮਿਰਚ ਆ ਕੀ ਭਾਅ?
40 रुपए।
ਸ਼ਿਮਲਾ ਮਿਰਚ ਦਾ ਜਿਹੜਾ ਭਾਅ ਦੱਸਿਆ ਜਾਂਦਾ ਕਿ ਇਸ ਟਾਈਮ ਜਿਹੜਾ ਬਹੁਤ ਜਿਹੜਾ 50 ਤੋਂ ਜਿਹੜਾ ਉੱਪਰ ਟੱਪਿਆ ਹੋਇਆ ਵਾ, ਕੀ ਕਹੋਗੇ ਉਹਦੇ ਬਾਰੇ?
बाहर से माल कम आ रहा।
ਬਸ ਇਹ ਕਿਤੇ ਨਾ ਕਿਤੇ ਜਦੋਂ ਗਰਮੀ ਕਾਰਨ ਵੀ ਜਿਹੜਾ ਇਹ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਹੁਣ ਜਿਹੜਾ ਬਾਰਿਸ਼ ਦਾ ਮਾਹੌਲ ਆ, ਉਹ ਕੀ ਕਹੋਗੇ ਉਹਦੇ ਬਾਰੇ ਕਿ ਜਿਹੜਾ ਸਬਜ਼ੀਆਂ ਦੀ ਦਿੱਕਤ ਜਿਹੜੀ ਕਿਉਂ ਆ ਰਹੀ ਹੈ?
इस समय वैसे ही इन दिनों में आकर तेजी आ जाती है, बाहर से सामान कम आता है।
ਸ਼ਿਮਲਾ ਮਿਰਚ ਜਿਹੜੇ ਕੀ ਭਾਅ ਜੇ ਇਸ ਟਾਈਮ?
इस समय 70-80 रुपए किलो बढ़िया शिमला।
ਦੱਸਿਆ ਜਾਂਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਦਿਨਾਂ 'ਚ ਆ ਕੇ ਜਿਹੜੀ ਬਾਰਿਸ਼ ਦਾ ਲਾ ਲਓ ਜਾਂ ਗਰਮੀ ਜ਼ਿਆਦਾ ਕਾਰਨ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤਾਂ ਦਾ ਜਿਹੜਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ। ਤੇ ਅਸੀਂ ਖਰੀਦਦਾਰਾਂ ਨਾਲ ਗੱਲ ਕਰਦੇ ਹਾਂ ਸਬਜ਼ੀ ਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਚੱਬੇ ਪਿੰਡ ਤੋਂ ਆਏ ਜੀ।
ਸਭੀ ਪਿੰਡ ਤੋਂ। ਤੁਸੀਂ ਦੇਖ ਸਕਦੇ ਹੋ ਜਿਹੜੇ ਸਬਜ਼ੀਆਂ ਦੇ ਰੇਟ ਅਸਮਾਨੀ ਚੜੇ ਹੋਏ ਆ, ਤੁਸੀਂ ਜਿਹੜੀ ਖਰੀਦਦੇ ਕੀ ਖਰੀਦ ਕੇ ਲਿਆਏ ਹੋ?
ਅਸੀਂ ਅੰਬ ਖਰੀਦੇ ਆ ਜੀ।
ਕੀ ਭਾਅ ਜਿਹੜੇ ਤੁਹਾਨੂੰ ਅੰਬ ਜਿਹੜੇ ਮਿਲੇ ਨੇ?
ਇਹ ਆਪਣਾ 200 ਦੇ 5 ਕਿਲੋ ਮਿਲੇ।
200 ਤੇ 5 ਕਿਲੋ?
40 ਰੁਪਏ ਕਿਲੋ।
40 ਰੁਪਏ ਕਿਲੋ।
ਹਾਂਜੀ।
ਜਦੋਂ ਤੁਹਾਡੇ ਵਾਰੇ ਸੀਗੇ, ਜਦੋਂ ਤੁਸੀਂ ਪਹਿਲਾਂ ਖਰੀਦੀਆਂ ਸਬਜ਼ੀਆਂ, ਉਦੋਂ ਜਿਹੜੇ ਇਹਨਾਂ ਦੇ ਭਾਅ ਕੀ ਸੀਗੇ?
ਇਹ ਪੁਰਾਣੇ ਟਾਈਮ ਤੇ?
ਪੁਰਾਣੇ ਸਮੇਂ ਦੇ ਵਿੱਚ।
ਉਦੋਂ ਦੀ ਗੱਲ ਹੀ ਛੱਡੋ ਜੀ।
ਹੁਣ ਕੀ ਕਹੋਗੇ ਜਿਹੜਾ ਸਬਜ਼ੀਆਂ ਦੇ ਰੇਟ ਤੁਸੀਂ ਦੇਖ ਸਕਦੇ ਹੋ ਕਿ 50 ਤੋਂ ਪਲੱਸ ਹੋਏ ਪਏ ਆ, ਤੇ ਕੀ ਕਹੋਗੇ ਉਹਨਾਂ ਬਾਰੇ?
ਉਹਨਾਂ ਬਾਰੇ ਕੀ ਕਹਿ ਸਕਦੇ ਹਾਂ, ਹੁਣ ਇਹਨਾਂ ਦੀ ਮਜਬੂਰੀ ਆ, ਜਿਨ੍ਹਾਂ ਨੇ ਵੇਚਣੇ ਆ, ਮਗਰੋਂ ਵੀ ਮਹਿੰਗੇ ਆਉਂਦੇ ਆ। ਸਰਕਾਰਾਂ ਕੁਝ ਕਰਨ ਤੇ ਫੇਰ ਹੀ ਆ ਨਾ ਇਹ।
ਮਾਨ ਸਾਹਿਬ ਨੂੰ ਕੀ ਅਪੀਲ ਕਰਦੇ ਹੋ ਕਿ ਜਿਹੜਾ ਮਾੜਾ ਬੰਦਾ ਇਸ ਟਾਈਮ ਦੱਸਿਆ ਜਾ ਰਿਹਾ ਕਿ ਸਬਜ਼ੀ ਨਹੀਂ ਘਰ 'ਚ ਬਣਾ ਸਕਦਾ, ਤੁਸੀਂ ਦੇਖਦੇ ਹੋ ਕਿ ਜਿਹੜੇ 80 ਰੁਪਏ ਕਿਲੋ ਸ਼ਿਮਲਾ ਮਿਰਚ ਦੱਸੀ ਜਾਂਦੀ, 40 ਰੁਪਏ ਕਿਲੋ ਆਲੂ ਪਿਆਜ਼ ਦੱਸੇ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਨੂੰ ਅਪੀਲ ਕਾਹਦੀ ਕਰਨੀ, ਉਹ ਮਾਨ ਸਾਹਿਬ ਦਾ ਤਾਂ ਬੇੜਾ ਹੀ ਗਰਕ ਹੋਇਆ ਵਾ, ਉਹਦੀ ਤਾਂ ਗੱਲ ਹੀ ਨਾ ਕਰੋ ਤੁਸੀਂ। ਉਹਨੂੰ ਤਾਂ ਹੈਗਾ ਹੀ ਆ ਵੀ ਬੋਤਲ ਸ਼ਰਾਬ ਦੀ ਮਿਲ ਜਾਵੇ, ਪੀ ਕੇ ਸੌਂ ਜਾਵੇ, ਗੱਲ ਮੁੱਕੀ। ਉਹਨੂੰ ਕੀ ਪਤਾ ਇੱਥੋਂ ਦਾ ਵੀ ਇੱਥੇ ਕੀ ਬਣਦਾ, ਕੀ ਇੱਥੇ ਕੀ ਨਹੀਂ ਬਣਦਾ ਹੈਗਾ। ਸਰਕਾਰਾਂ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਥੱਲੇ ਕੀ ਬਣਦਾ ਵਾ। ਇਹਨਾਂ ਉੱਤੇ ਉੱਤੇ ਜਿਹੜੇ ਵੱਡੇ ਵੱਡੇ ਲੋਕ ਆ ਨਾ, ਉਹਨਾਂ ਬਾਰੇ ਪਤਾ ਲੱਗਦਾ, ਥੱਲੇ ਵਾਲਿਆਂ ਬਾਰੇ ਨਹੀਂ ਪਤਾ ਲੱਗਦਾ।
ਪਹਿਲੇ ਸਮੇਂ ਜਿਹੜੇ ਚੰਗੇ ਸੀਗੇ ਜਾਂ ਹੁਣ ਤੁਸੀਂ ਲਾ ਲਓ ਕਿ?
ਉਹ ਸਾਡੇ ਟਾਈਮ ਤੇ ਚਵਾਨੀ ਰੁਪਈਏ ਕਿਲੋ ਤੇ ਸਬਜ਼ੀ ਮਿਲਦੀ ਸੀ, ਹੁਣ ਬੱਚਿਆਂ ਨੂੰ ਪਤਾ ਨਹੀਂ ਚਵਾਨੀ ਕੀ ਹੁੰਦੀ ਆ।
ਹੁਣ ਤੇ ਕੋਈ 20 ਰੁਪਏ, ਕੋਈ 40 ਰੁਪਏ, ਕੋਈ 50 ਰੁਪਏ ਆ। ਤੇ ਸਰਕਾਰਾਂ ਦਾ ਬੇੜਾ ਗਰਕ, ਸਰਕਾਰਾਂ ਦੀ ਗੱਲ ਨਾ ਕਰੋ ਤੁਸੀਂ।
ਦੂਸਰਾ, ਤੁਸੀਂ ਅੰਕਲ ਜੀ ਦੇਖਦੇ ਹੋ ਕਿ ਤੁਸੀਂ ਮੰਡੀ ਦੇ ਵਿੱਚ ਸਬਜ਼ੀ ਦੀ ਖਰੀਦਦਾਰੀ ਕਰਨ ਆਉਂਦੇ ਹੋ, ਲੇਕਿਨ ਤੁਹਾਨੂੰ ਇੱਥੇ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ, ਜਿਵੇਂ ਕਿ ਤੁਸੀਂ ਗੰਦਗੀ ਦੇਖਦੇ ਹੋ ਕਿ ਜਿਹੜਾ ਬਹੁਤ ਹੀ ਜਿਹੜਾ ਹਾਲ ਬੁਰਾ ਵਾ। ਕੀ ਕਹੋਗੇ ਉਹਦੇ ਬਾਰੇ? ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਕਿ ਤੁਸੀਂ ਡੇਲੀ ਦੀ ਖਰੀਦਦਾਰੀ ਕਰਨ ਆਉਂਦੇ ਹੋ?
ਹਾਂਜੀ, ਹਾਂਜੀ। ਇਹ ਤੇ ਸਰਕਾਰਾਂ ਨੂੰ ਸਫਾਈ ਕਰਵਾਉਣ ਤੇ ਫੇਰ ਹੀ ਆ ਨਾ। ਸਰਕਾਰਾਂ ਨੂੰ ਕੀ ਪਤਾ, ਸਰਕਾਰਾਂ ਨੇ ਇੱਥੇ ਆਣ ਕੇ ਸਬਜ਼ੀ ਖਰੀਦਣੀ, ਸਬਜ਼ੀ ਤੇ ਅਸੀਂ ਖਰੀਦਣੀ ਆ, ਸਰਕਾਰਾਂ ਥੋੜਾ ਖਰੀਦਣੀ ਆ। ਉਹਨਾਂ ਨੂੰ ਤੇ ਆਪਣਾ ਹੀ ਆ ਵੀ ਅਸੀਂ ਪੈਸੇ ਇਕੱਠੇ ਕਰ ਲਈਏ ਜਾਂ ਫਿਰ ਸਰਕਾਰਾਂ ਦੇ ਖਰਚਾ ਕਰ ਲਈਏ, ਬਸ ਇਹ ਕੁਝ, ਹੋਰ ਕੁਝ ਨਹੀਂ।
ਧੰਨਵਾਦ ਜੀ ਤੁਹਾਡਾ।
ਹੋ ਜਿੱਥੇ ਸਬਜ਼ੀ ਘੱਟ ਤੇ ਗੰਦਗੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਪਾਪਾ ਜੀ, ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਜੇ ਤੁਹਾਡਾ?
ਮੇਰਾ ਪਿੰਡ ਕੱਥੂ ਨੰਗਲ।
ਕੱਥੂ ਨੰਗਲ। ਕੱਲੀ ਭਿੰਡੀ ਰੱਖੀ ਆ?
ਇਹੋ ਥੋੜਾ ਜਿਹਾ ਸਮਾਨ।
ਅੱਛਾ, ਤੇ ਆਹ ਕੋਈ ਪੈਸਾ ਪੂਸਾ ਦਿੰਦੇ ਇੱਥੇ ਬਹਿਣ ਦਾ ਕਿ ਜਾਂ ਫ੍ਰੀ ਆ?
ਨਹੀਂ, ਫ੍ਰੀ ਹੈ ਇਹ।
ਫ੍ਰੀ ਆ। ਤੇ ਆਹ ਜਿਹੜਾ ਇੱਥੇ ਗੰਦ ਗੁੰਦ ਪਿਆ, ਮਾੜਾ ਮੋਟਾ ਕਿਹਾ ਨਹੀਂ ਕਦੀ ਕਿਸੇ ਨੂੰ?
ਨਹੀਂ, ਚੁੱਕਦੇ ਆ, ਮੀਂਹ ਪੈ ਗਿਆ ਫੇਰ, ਮੀਂਹ ਜੇ ਸੁੱਕਾ ਫੇਰ।
ਤੇ ਕਿੱਦਾਂ ਭਿੰਡੀ ਭੁੰਡੀ ਕੀ ਰੇਟ ਜਾਂਦੀ ਹੈ?
ਭਿੰਡੀ 30 ਕੁ ਰੁਪਈਏ।
30 ਰੁਪਏ ਕਿਲੋ। ਤੇ ਪਹਿਲਾਂ ਜਿੱਦਾਂ ਗਰਮੀਆਂ 'ਚ ਕਹਿੰਦੇ ਸੀ ਵੀ ਗਰਮੀਆਂ ਦਾ ਕਰਕੇ ਸਬਜ਼ੀ ਸੁੱਕ ਗਈ ਆ, ਤਾਂ ਮਹਿੰਗੀ ਹੋ ਗਈ, ਹੁਣ ਕੀ ਕਾਰਨ ਮੰਨਦੇ ਜੇ?
ਮੈਂ ਹੀ ਨਹੀਂ ਸਬਜ਼ੀ ਤੇ।
ਹਾਂ।
ਨਾ। ਕੱਲੀ ਭਿੰਡੀ ਭਿੰਡੀ ਨਜ਼ਰ ਆਉਂਦੀ, ਫੇਰ ਤੁਸੀਂ ਆਏ ਕਿ ਹੋਰ ਸੌਦਾ ਨਜ਼ਰ ਤੁਹਾਨੂੰ ਆਇਆ ਕੋਈ?
ਇੱਥੇ ਭਿੰਡੀ ਹੈ ਜੋ 30 ਰੁਪਏ ਕਿਲੋ ਹੈ। ਬਾਕੀ ਵੀ ਸਬਜ਼ੀਆਂ ਦਾ ਤੁਹਾਨੂੰ ਇੱਥੋਂ ਰੇਟ ਦੱਸਦੇ ਆਂ ਵੀ ਆਸਮਾਨ ਨੂੰ ਛੂਹ ਚੁੱਕੇ ਨੇ ਸਬਜ਼ੀਆਂ ਦੇ ਰੇਟ। ਪਹਿਲਾਂ ਕਾਰਨ ਸੀ ਕਿ ਗਰਮੀ ਜ਼ਿਆਦਾ ਸੀ ਤੇ ਸਬਜ਼ੀਆਂ ਸੁੱਕ ਜਾਂਦੀਆਂ ਸੀ, ਪਰ ਹੁਣ ਲੋਕ ਕਹਿ ਰਹੇ ਨੇ ਕਿ ਇਹਨਾਂ ਦੇ ਦੱਸਣ ਦੇ ਅਨੁਸਾਰ ਕਿ ਹੁਣ ਸਬਜ਼ੀ ਬਹੁਤ ਘੱਟ ਆ ਰਹੀ ਹੈ ਪਿੱਛੋਂ ਹੀ, ਇਸ ਕਰਕੇ ਸਬਜ਼ੀ ਦਾ ਰੇਟ ਆ ਜੋ ਬਹੁਤ ਤੇਜ਼ ਹੋ ਰਿਹਾ ਹੈ। ਆ ਜਾਓ। ਤੇ ਕਿੱਦਾਂ ਗੰਢੇ ਗੁੰਡੇ ਆਸਮਾਨ ਨੂੰ ਕਹਿੰਦੇ ਸਾਰੇ ਆ ਸਬਜ਼ੀਆਂ ਸੁਬਜ਼ੀਆਂ ਦੇ ਭਾਅ ਨੇ ਤਾਂ ਆਸਮਾਨ ਨੂੰ ਛੂਹ ਗਏ ਆ।
ਇਹ ਹੁਣ ਪਿੱਛੋਂ ਸੌਦੇ ਤੇਜ਼ ਨੇ।
ਕੀ ਕਾਰਨ ਮੰਨਦੇ ਹੋ ਇਹ? ਮਤਲਬ ਪਹਿਲਾਂ ਤਾਂ ਗਰਮੀ ਜ਼ਿਆਦਾ ਸੀ, ਉਹ ਕਹਿੰਦੇ ਸੜ ਸੁੜ ਜਾਂਦੇ ਸਾਰਾ ਕੁਝ, ਤੇ ਹੁਣ ਕੀ?
ਕੋਈ ਨਹੀਂ, ਟਰਾਂਸਪੋਰਟਾਂ ਦੇ ਖਰਚੇ ਬੜੇ ਨੇ, ਉਹ ਸਬਜ਼ੀਆਂ ਤੇ ਪੈਣੇ ਆ। ਜਿਹੜੇ ਦੂਰੋਂ ਸੌਦੇ ਆਣੇ ਆ, ਉਹਨਾਂ ਖਰਚੇ ਸਬਜ਼ੀਆਂ ਤੇ ਪੈਣੇ ਆ।
ਇੱਕ ਬੰਨੇ ਤਾਂ ਸਰਕਾਰਾਂ ਕਣਕ ਸਸਤੀ ਕਰ ਦਿੰਦੀਆਂ 2 ਰੁਪਏ ਕਿਲੋ ਵਾਲੇ, ਦੂਜੇ ਬੰਨੇ ਇਹਨਾਂ ਦੀ ਚੂੜੀ ਕੱਸੀ ਜਾਂਦੀ ਆ।
ਇਹਨਾਂ ਦੀ ਚੂੜੀ ਆਪੇ ਕਸੀ, ਤੇਲ ਮਹਿੰਗਾ, ਪੈਟਰੋਲ ਮਹਿੰਗਾ ਵਾ, ਡੀਜ਼ਲ ਮਹਿੰਗਾ ਵਾ। ਟਰਾਂਸਪੋਰਟ ਦੇ ਸਿਰ ਤੇ ਹੀ ਏ। ਟਰਾਂਸਪੋਰਟ ਦੇ ਜਿੰਨੇ ਪੈਸੇ ਵੱਧ ਪੈਣੇ, ਓਨੇ ਸੌਦੇ ਤੇ ਪੈਣੇ ਆ।
ਤੇ ਹੁਣ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਜੇ ਕੁਛ ਤੁਸੀਂ?
ਸਰਕਾਰ ਨੂੰ ਕੀ ਕਵਾਂਗੇ? ਜੋ ਕਰਨੀ ਆ ਠੀਕ ਕਰਨੀ ਆ, ਰੋਟੀ ਪਾਣੀ ਕਮਾਣੇ ਧੁੱਪੇ ਬਹਿ ਕੇ।
ਇਹ ਡੇਲੀ ਏਦਾਂ ਨਰਕ ਭਰੀ ਜ਼ਿੰਦਗੀ ਇੱਥੇ ਪੈਂਦੇ ਡੇਲੀ?
ਇੱਥੇ ਬਹੀਦਾ ਜੀ।
ਵਾਹ। ਇਹ ਨਰਕ 'ਚ ਬਹਿਣ ਵਾਸਤੇ ਲੋਕ ਇੱਥੇ, ਪਹਿਲੀ ਗੱਲ ਤੇ ਆਦਤ ਪੈ ਚੁੱਕੀ ਆ, ਕੀ ਕਰਨ, ਇਹ ਮਜਬੂਰ ਨੇ ਲੋਕ ਕਿ ਇਹ ਸਾਲ ਦਾ ਆਪਣੇ ਪੈਸੇ ਭਰਦੇ ਨੇ, ਇਹਨਾਂ ਦਾ ਕਾਰਡ ਕੂਡ ਵਗੈਰਾ ਬਣਦੇ। ਬਾਬਾ ਜੀ, ਕਿਹੜੇ ਪਿੰਡੋਂ ਆਏ ਜੇ?
ਅਸੀਂ ਮਜੀਠਾ ਰੋਡ ਤੋਂ ਆਏ ਵਾਹਿਗੁਰੂ ਜੀ।
ਤੇ ਇਹ ਥੋੜਾ ਥੋੜਾ ਖਾਣ ਲੱਗੇ ਜੇ ਗਾੜੀ, ਫਿਰ ਕਿੰਨਾ ਕੁ ਵਿੱਚੋਂ ਕੱਢ ਕੇ ਥੋੜੀ ਬਾਹਲੀ ਮਾਇਆ ਤੇ?
ਇਹ ਘਰ ਵਾਸਤੇ ਖੜਨ ਲੱਗੇ ਵਾਹਿਗੁਰੂ ਜੀ ਅਸੀਂ।
ਇਹ ਉਹ ਪਿੰਡਾਂ ਨਾਲੋਂ ਸਸਤਾ ਇੱਥੇ ਮਿਲਦਾ?
ਥੋੜਾ ਫਰਕ ਹੈ ਥੋੜਾ ਜਿਹਾ।
ਫਰਕ ਹੈ ਥੋੜਾ ਜਿਹਾ।
ਹਾਂਜੀ, ਬਾਕੀ
ਆਟਾ ਸਸਤਾ ਕਰੀ ਜਾਂਦੇ ਆ ਤੇ ਆਹ ਸਬਜ਼ੀਆਂ ਵਧਾਈ ਜਾਂਦੇ ਆ, ਕੰਮ ਉੱਥੇ ਨਹੀਂ ਆ ਜਾਂਦਾ?
ਵਾਹਿਗੁਰੂ ਵੇਖੋ ਹੁਣ ਜਿੰਨੇ ਜਾਣਾ ਆ, ਜਿੰਨੇ ਕੋਈ ਮਿਹਨਤ ਕਰਨੀ, ਸਾਰੀ ਦਿਹਾੜੀ ਧੁੱਪੇ ਫਿਰਨਾ, ਉਹਨੇ ਵੀ ਤੇ ਰੋਟੀ ਖਾਣੀ ਕਿ ਨਹੀਂ?
ਉਹਨੇ ਵੀ ਖਾਣੀ।
ਉਹਨੇ ਵੀ ਲੈਣੀ ਆ।
ਬਿਲਕੁਲ ਖਾਣੀ।
ਤੇ ਜੇ ਇੱਥੋਂ ਭਾਅ ਦੇ ਭਾਅ ਖੜੇਗਾ ਤੇ ਗਾੜੀ ਕੀ ਕਰੇਗਾ ਉਹਨੇ?
ਪਰ ਲੋਕ ਜਾਣ ਕਿੱਧਰ? ਮਸਲਾ ਇਹ ਆ ਵੀ ਜਾਣ ਕਿੱਧਰ?
ਇਹ ਹੁਣ ਸਰਕਾਰਾਂ ਸੋਚਣ।
ਹੈਂ?
ਸਰਕਾਰਾਂ ਨੇ
ਸਰਕਾਰਾਂ ਨੂੰ ਤੁਸੀਂ ਕਹਿੰਦੇ ਨਹੀਂ, ਨਾ ਕੋਈ ਕਹਿੰਦਾ ਹੀ ਆ ਸਰਕਾਰਾਂ ਨੂੰ, ਸਰਕਾਰਾਂ ਵੀ ਕੰਨ ਵਲੇਟ ਕੇ
ਵਾਹਿਗੁਰੂ ਜੀ, ਇਹੋ ਤੇ ਕਹਿੰਦੇ ਆ ਵੀ ਅਸੀਂ ਤੇ ਸਭ ਕੁਝ ਇਹੀ ਗੱਲ ਕਹਿੰਦੇ ਆ ਵੀ ਸਾਰਿਆਂ ਨੂੰ।
ਵੀ
ਬਾਅਦ 'ਚ ਜਦੋਂ ਵੋਟ ਲੈਣੇ ਹੁੰਦੇ ਆ, ਉਦੋਂ ਤਰਲੇ ਪਾਉਂਦੇ ਆ, ਬਾਅਦ 'ਚ ਕੋਈ ਨਹੀਂ ਆਉਂਦਾ।
ਤੁਸੀਂ ਉਦੋਂ ਸੋਚ ਸਮਝ ਕੇ ਪਾਇਆ ਕਰੋ ਨਾ। ਸਤਿ ਸ੍ਰੀ ਅਕਾਲ ਜੀ।
हाँ।
ਕਿੰਨਾ ਚਿਰ ਹੋ ਗਿਆ ਇੱਥੇ ਲਾਉਂਦੇ ਨੂੰ ਫੜ?
हमको 12 साल हो गया।
ਅਸੀਂ ਨਾ ਇੱਕ ਛੋਟੀ ਜੀ ਖਬਰ ਲਾਈ ਸੀ, ਤੁਹਾਡੇ ਪਰਦੇਸੀ ਆਣ ਕੇ ਤੇ ਇੱਥੇ ਗਾਂਜਾ ਸਪਲਾਈ ਕਰ ਰਹੇ ਨੇ। ਅਸੀਂ ਵੀਡੀਓ ਲਾਤੀ, ਪਰ ਲੋਕ ਕਈ ਕਮੈਂਟਾਂ ਵਿੱਚ ਕਹਿੰਦੇ ਤੁਸੀਂ ਇਹਨਾਂ ਦੀ ਰੋਟੀ ਤੇ ਲੱਤ ਮਾਰਦੇ ਜੇ। ਉਹਨਾਂ ਨੂੰ ਵੇਖਣ ਵਾਲਿਆਂ ਨੂੰ ਕਹਿ ਸਕਦਾ ਹਾਂ ਵੀ ਆ ਵੀ ਰੋਟੀ ਕਮਾਈ ਜਾਂਦੀ ਆ, ਸਵੇਰ ਦੀਆਂ ਬੈਠੀਆਂ ਨੇ। ਕਿੰਨੇ ਪੈਸੇ ਵੱਟ ਲਏ ਸਵੇਰ ਦੇ?
वो बाबा, पैसे तो ये सरदार का सौदा है, दिन भर में 300-200 होता है।
300, 200।
बस।
गुजारा हो जाता है?
क्या करे, गरीब मरे बंदे हैं, वो रोटी सब नमक रोटी मिल जाता है भरता।
अभी क्या रेट, ये लहसुन क्या रेट चल रहा है, किलो कैसे चल रहा है?
अभी चल रहा है 150, 100।
100। तो वो अदरक?
अदरक भी वही रेट है, 160 रुपया।
अच्छा, आपकी मिर्ची?
मिर्ची है ये 30 रुपये।
30 रुपये ਪਾਈਆ ਕਿਲੋ?
Kilo, kilo.
30 ਰੁਪਏ ਕਿਲੋ। ਆਸਮਾਨ ਨੂੰ ਛੂਹ ਚੁੱਕੇ ਨੇ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਆਟਾ ਦੇਈ ਜਾਓ, ਆਟੇ 'ਚ ਪਾਣੀ ਪਾ ਕੇ ਤੇ ਖਾਧਾ ਨਹੀਂ ਜਾਣਾ, ਸਬਜ਼ੀਆਂ ਨਾਲ ਹੀ ਖਾਧਾ ਜਾਣਾ। ਇੱਧਰ ਥੋੜਾ ਧਿਆਨ ਦੇਣ ਦੀ ਜ਼ਰੂਰਤ ਹੈ ਸਰਕਾਰ ਨੂੰ।